ਮੈਂ ਪਟਿਆਲੇ ਦਾ ਰਹਿਣ ਵਾਲਾ ਮੈਂ, ਪਰ ਹੁਣ ਇੰਡੀਆ ਤੋਂ ਬਾਹਰ ਰਹਿੰਦਾ ਅਤੇ ਮੈਂ ਆਪਦੀ ਪੜ੍ਹਾਈ ਕੀਤੀ ਹੈ ਫਾਈਨਾਂਸ 'ਚ, ਠੀਕ ਹੈ। ਮੈਂ 11ਵੀਂ 12ਵੀਂ ਕਮਰਸ ਕਰਕੇ ਬੈਚਲਰਸ ਕੀਤੀ ਹੈ ਫਾਈਨਾਂਸ 'ਚ। ਫਿਰ ਬੈਚਲਰ ਕਰਦੇ ਕਰਦੇ ਮੈਨੂੰ ਟੈਕਨੋਲੋਜੀ ਦਾ ਸ਼ੌਕ ਪੈ ਗਿਆ, ਮੈਂ ਇੰਜੀਨੀਅਰਿੰਗ ਵੱਲ ਚੱਲ ਪਿਆ ਅਤੇ ਹੁਣ ਮੈਂ as a data BI engineer ਕੰਮ ਕਰਦਾ, ਠੀਕ ਹੈ। ਅਤੇ ਮੈਂ Adda247 ਵਾਲਿਆਂ ਨਾਲ ਤੁਹਾਨੂੰ AI ਦੇ ਬਾਰੇ ਦੱਸਾਂਗਾ। ਪਹਿਲਾਂ ਤਾਂ ਆਪਾਂ ਗੱਲ ਕਰਾਂਗੇ AI ਹੈ ਕੀ, ਠੀਕ ਹੈ। ਕਿਉਂਕਿ ਤੁਸੀਂ ਜਿਵੇਂ ਦੇਖ ਰਹੇ ਹੋ ਅੱਜ ਕੱਲ੍ਹ ਬਹੁਤ ਜ਼ਿਆਦਾ AI AI ਹੋ ਰਿਹਾ, ਪਰ ਆਪਾਂ ਨੂੰ ਪਤਾ ਹੀ ਨਹੀਂ AI ਹੈ ਕੀ, ਠੀਕ ਹੈ। ਮੈਂ ਇਸ ਫੀਲਡ ਦੇ ਕਲੋਜ਼ ਕੰਮ ਕਰਦਾ, ਮੋਸਟਲੀ ਇਸ ਫੀਲਡ ਦੇ ਪੈਰਲਲ ਕੰਮ ਕਰਦਾ, ਠੀਕ ਹੈ। ਇਹਦੇ 'ਚ ਥੋੜ੍ਹਾ ਬਹੁਤ ਆਈਡੀਆ ਹੈਗਾ ਮੈਨੂੰ, ਮੈਂ ਕਹੂੰਗਾ ਬਹੁਤ ਜ਼ਿਆਦਾ ਨਹੀਂ, ਥੋੜ੍ਹਾ ਬਹੁਤ ਆਈਡੀਆ ਹੈਗਾ ਮੈਨੂੰ। ਅਤੇ ਮੈਂ ਹੀ ਇੰਨਾ ਸਟਰਗਲ ਕਰਦਾ AI ਨੂੰ ਸਮਝਣ ਨੂੰ, ਪੜ੍ਹਨ ਨੂੰ, ਕੀ ਪੜ੍ਹਾਂ, ਕੀ ਸਿੱਖਾਂ, ਕੀ ਕਰਾਂ, ਕਿ ਮੈਨੂੰ ਇਹ ਲੱਗਦਾ ਜਿਹੜੇ ਬੰਦੇ ਇਹ ਫੀਲਡ ਦੇ ਬਾਰੇ ਕੁਛ ਨਹੀਂ ਜਾਣਦੇ ਉਹਨਾਂ ਨੂੰ ਕਿਵੇਂ ਉਹ ਕਿਵੇਂ ਸਿੱਖਣਗੇ। ਤਾਂ ਮੈਂ Adda247 ਵਾਲਿਆਂ ਨਾਲ ਉਰੇ ਆਇਆ ਉਹ ਗੈਪ ਬ੍ਰਿਜ ਕਰਨ ਤੁਹਾਡਾ, ਠੀਕ ਹੈ। ਮੈਨੂੰ ਹੈ ਕਿ ਆਪਣੀ ਪੰਜਾਬ ਦਾ ਯੂਥ ਜਿੰਨਾ ਕੁ ਸਕਿੱਲ ਅਪਸਕਿੱਲ ਹੋ ਸਕੇ, ਜਿੰਨਾ ਕੁ ਆਪਦੇ ਆਪ ਨੂੰ ਇਹ ਚੀਜ਼ਾਂ 'ਚ ਘੁਸ ਸਕੇ, ਸਿੱਖ ਸਕੇ, ਉਨਾ ਵਧੀਆ। ਕਿਉਂਕਿ ਦੇਖੋ, ਮੇਰੇ ਹਿਸਾਬ ਨਾਲ ਕੋਈ ਵੀ ਚੀਜ਼ ਸਪੈਸ਼ਲੀ AI ਵਰਗੀ, ਠੀਕ ਹੈ, ਅੱਜ ਦੇ ਟਾਈਮ 'ਚ, ਠੀਕ ਹੈ, 2025 'ਚ, 2024, 25, 26 'ਚ ਆਪਾਂ ਨੂੰ ਕੋਈ ਵੀ ਚੀਜ਼ ਲਈ ਬਹੁਤ ਜ਼ਿਆਦਾ ਐਫਰਟ ਨਹੀਂ, ਆਪਾਂ ਨੂੰ ਬਹੁਤ ਜ਼ਿਆਦਾ ਸਕੂਲ ਜਾਣ ਦੀ ਲੋੜ ਨਹੀਂ ਹੈਗੀ, ਕਾਲਜ ਜਾਣ ਦੀ ਲੋੜ ਨਹੀਂ ਹੈਗੀ। ਔਨਲਾਈਨ ਰਿਸੋਰਸਿਸ ਹੈਗੇ ਜਿੱਥੇ ਆਪਾਂ ਸਿੱਖ ਸਕਦੇ ਹਾਂ, ਠੀਕ ਹੈ। ਮੈਂ ਆਪ ਆਪਦਾ ਟਰਾਂਜੀਸ਼ਨ ਜਿਹੜਾ ਫਾਈਨੈਂਸ ਜਾਂ ਬਿਜ਼ਨਸ ਤੋਂ ਇਹਦੇ 'ਚ ਇੰਜੀਨੀਅਰਿੰਗ 'ਚ ਕੀਤਾ, ਮੈਂ ਵੀ ਆਪ ਔਨਲਾਈਨ ਪੜ੍ਹ ਪੜ੍ਹ ਕੀਤਾ। ਤਾਂ ਮੈਨੂੰ ਲੱਗਦਾ ਕਿ ਆਪਾਂ ਇਹ ਚੀਜ਼ਾਂ AI ਆਪਾਂ ਐਂ ਹੀ ਸਿੱਖ ਸਕਦੇ ਹਾਂ, ਠੀਕ ਹੈ। ਹੁਣ ਸ਼ੁਰੂ ਕਰਦੇ ਹਾਂ, AI ਹੈ ਕੀ, ਠੀਕ ਹੈ। AI ਦੀ ਫੁੱਲ ਫਾਰਮ ਹੈਗੀ artificial intelligence, but artificial intelligence ਕੀ ਹੈ, ਠੀਕ ਹੈ। ਅਤੇ ਮੈਂ ਇਹ ਤੁਹਾਨੂੰ ਇੱਕ ਬਹੁਤ ਬੇਸਿਕਸ ਤੋਂ ਸਮਝਾਊਂਗਾ, ਠੀਕ ਹੈ। ਅੱਜ ਸਿਰਫ ਆਪਾਂ ਦੋ ਤਿੰਨ ਚੀਜ਼ਾਂ ਦੀ ਗੱਲ ਕਰਾਂਗੇ ਕਿ ਪਹਿਲਾਂ AI ਕੀ ਹੈ, ਕਿਵੇਂ ਚੱਲਦਾ ਹੈ, ਅਤੇ ਇੱਕ ਦੋ ਟੂਲਸ ਦੇਖਾਂਗੇ ਕੀ ਨੇ, ਉਹਦੇ 'ਚ ਲੌਗਇਨ ਕਿਵੇਂ ਕਰੀਦਾ ਹੈ, ਠੀਕ ਹੈ। ਅਤੇ ਚਲੋ AI ਦਾ ਹੁਣ ਸਭ ਤੋਂ ਪਹਿਲਾਂ ਇਹਨੇ ਮੇਨ ਸਟਰੀਮ ਕਦ ਫੜਿਆ? ਇਹਨੇ ਫੜਿਆ 2022 'ਚ, ਜਦ ਚੈਟ GPT launch ਹੋਇਆ ਸੀ। ਸਭ ਨੇ ਚੈਟ GPT ਤਾਂ ਵਰਤਿਆ ਹੋਣਾ। ਮੈਨੂੰ ਕਮੈਂਟ ਕਰਕੇ ਦੱਸੋ, ਸਭ ਨੂੰ ਚੈਟ GPT ਬਾਰੇ ਪਤਾ ਨਹੀਂ ਪਤਾ? ਕੁਛ ਲੋਕ ਲਿਖ ਰਹੇ ਨੇ। ਹੂੰ ਤਾਂ ਚੈਟ GPT ਨਾਲ AI main stream ਹੋਇਆ। AI ਵੈਸੇ ਚੱਲਦਾ ਆ ਰਿਹਾ, ਮਤਲਬ AI ਬਹੁਤ, ਮਤਲਬ ਇੰਨਾ ਐਡਵਾਂਸਡ ਹੁਣ ਹੋਇਆ, ਬਟ AI ਦੀ ਸ਼ੁਰੂਆਤ 1950 60 'ਚ ਹੋਈ ਸੀਗੀ ਰਿਸਰਚਰਸ ਥਰੂ, ਠੀਕ ਹੈ। ਇਹ ਹਜੇ ਵੀ ਰਿਸਰਚ ਫੋਕਸਡ ਹੈ, ਪਰ 2016-17 ਚ ਗੂਗਲ ਦੇ ਰਿਸਰਚਰਾਂ ਨੇ ਪੇਪਰ ਲਿਖਿਆ ਸੀਗਾ, "Attention is all you need." ਉਹ ਪੇਪਰ ਨੇ ਜੋ ਅੱਜ ਜਿਵੇਂ ਆਪਾਂ AI ਨੂੰ ਦੇਖ ਰਹੇ ਹਾਂ, ਉਹਦੀ ਨੀਂਹ ਰੱਖੀ ਸੀ, ਠੀਕ ਹੈ। ਉਹਦੇ 'ਚ ਉਹ ਪੇਪਰ 'ਚ ਉਹ ਟੈਕਨੀਕਸ ਰਿਲੀਜ਼ ਕੀਤੀਆਂ ਸੀ ਜਿਹੜੀ ਅੱਜ ਆਪਣੇ ਸਾਰੇ AI models ਨੂੰ ਪਾਰ ਕਰ ਰਹੀਆਂ ਨੇ, most of the AI models ਨੂੰ, ਠੀਕ ਹੈ। ਤੇ ਆਪਾਂ ਉਹ ਤਕਨੀਕੀ ਡਿਟੇਲ 'ਚ ਨਹੀਂ ਜਾਵਾਂਗੇ, ਆਪਾਂ ਪਹਿਲਾਂ ਇਹ ਸਮਝਾਂਗੇ ਕਿ ਇਹ ਚੱਲਦਾ ਕਿਵੇਂ ਹੈ, ਠੀਕ ਹੈ। ਤੁਹਾਡੇ ਆਪਾਂ ਜਦ ਕੁਝ ਪੜ੍ਹਦੇ ਹਾਂ, ਕੁਝ ਸਿੱਖਦੇ ਹਾਂ, ਠੀਕ ਹੈ, ਤਾਂ ਆਪਣਾ ਦਿਮਾਗ ਕਿਵੇਂ ਚੱਲਦਾ, ਆਪਣੇ ਦਿਮਾਗ 'ਚ ਕੁਝ ਹੁੰਦੀਆਂ ਚੀਜ਼ਾਂ ਕਾਲ ਨਿਊਰਲ ਨੈਟਵਰਕਸ, ਠੀਕ ਹੈ। ਉਹ ਉਹ ਨਿਊਰਲ ਨੈਟਵਰਕਸ ਜਦ ਆਪਾਂ ਚੀਜ਼ਾਂ ਬਾਰ-ਬਾਰ ਕਰਦੇ ਹਾਂ ਨਾ, ਬਾਰ-ਬਾਰ ਪੜ੍ਹਦੇ ਹਾਂ, ਜਾਂ ਕੋਈ ਵੀ ਚੀਜ਼ ਤੁਸੀਂ ਇੱਕ ਵਾਰ ਗੱਡੀ ਚਲਾਉਣ ਲੱਗ ਜਾਓ, ਬਾਰ-ਬਾਰ ਚਲਾਉਂਦੇ ਹੋ ਨਾ, ਤੁਸੀਂ ਆਪੇ ਚਲਾਉਣ ਲੱਗ ਜਾਂਦੇ ਹੋ, ਉਹਨੂੰ ਲਰਨਿੰਗ ਕਹਿੰਦੇ ਆ, ਠੀਕ ਹੈ। AI ਬਣਿਆ ਇੱਕ ਟੈਕਨੋਲੋਜੀ ਹੁੰਦੀ ਹੈ। AI ਦੇ ਅੰਦਰ ਜਿਹੜੀ ਮੇਨ ਟੈਕਨੋਲੋਜੀ ਹੈ ਉਹ ਡੀਪ ਲਰਨਿੰਗ, ਠੀਕ ਹੈ। ਡੀਪ ਲਰਨਿੰਗ ਕਿਵੇਂ ਹੈ? ਜਿਵੇਂ ਆਪਣੇ ਦਿਮਾਗ ਦੇ ਅੰਦਰ ਨਿਊਰਲ ਨੈਟਵਰਕਸ ਹੁੰਦੇ ਆ, ਉਵੇਂ ਡੀਪ ਲਰਨਿੰਗ 'ਚ ਵੀ ਨਿਊਰਲ ਨੈਟਵਰਕਸ ਹੁੰਦੇ ਆ ਜਿਹੜੇ ਮੈਥਮੈਟਿਕਸ ਥਰੂ ਸਿੱਖਦੇ ਨੇ ਚੀਜ਼ਾਂ, ਠੀਕ ਹੈ। ਉਹਨੂੰ ਆਪਾਂ ਬਹੁਤ ਸਾਰਾ ਡੇਟਾ ਦੇ ਦਿੱਤਾ ਤੇ ਉਹ ਡੇਟਾ ਨੂੰ ਉਹ ਸਮਝਦਾ ਹੈ ਨਿਊਰਲ ਨੈਟਵਰਕਸ, ਤੇ ਉਹਦੇ ਚੋਂ ਚੀਜ਼ਾਂ ਸਿੱਖਦਾ ਹੈ ਕਿ ਕਿਵੇਂ ਜੇ ਕਿਸੇ ਨੇ ਇਹ ਲਿਖਿਆ ਤਾਂ ਮੈਂ ਕੀ ਜਵਾਬ ਦੇਣਾ ਹੈ। ਜਾਂ ਕੰਪਿਊਟਰ ਇਹ ਵੀ ਸਿੱਖਦਾ ਹੈ ਕਿ ਜੋ ਬੰਦਾ ਲਿਖ ਰਿਹਾ ਹੈ ਉਹਦਾ ਮਤਲਬ ਕੀ ਹੈ, ਠੀਕ ਹੈ। ਆਪਾਂ ਐਂ ਕਰਦੇ ਹਾਂ, ਮੈਂ ਤੁਹਾਨੂੰ ਸਕਰੀਨ ਸ਼ੇਅਰ ਕਰਦਾ, ਮੈਂ ਤੁਹਾਨੂੰ ਦਿਖਾਊਂਗਾ ਚੈਟ GPT। ਮੇਰਾ ਸਕਰੀਨ ਸ਼ੇਅਰ ਹੋ ਰਹੀ ਹੈ? ਸਕਰੀਨ ਵਿਜ਼ੀਬਲ ਹੈ?
ਠੀਕ ਹੈ। ਤੇ ਇਹ ਇੱਕ ਇਹੋ ਜਿਹਾ ਟੂਲ ਹੈ ਜਿਹਨੇ I think ਆਪਣੀ AI ਨੂੰ ਮੇਨ ਸਟ੍ਰੀਮ ਲੈ ਕੇ ਆਇਆ ਹੈ, AI ਨੂੰ, ਜਨਰੇਟਿਵ AI ਨੂੰ ਸਭ ਦੇ ਕੋਲ ਪਹੁੰਚਾਇਆ ਹੈ। ਤੇ ਇਹਦੇ ਕਰਕੇ ਪਿਛਲੇ 3-4 ਸਾਲਾਂ ਤੋਂ AI ਇੰਨੀ ਅੱਗੇ ਵੱਧ ਚੁੱਕਿਆ ਹੈ, ਠੀਕ ਹੈ। ਇਹਨੂੰ ਕੰਪਨੀ ਚਲਾਉਂਦੀ ਹੈ ਓਪਨ AI, ਠੀਕ ਹੈ। ਕੰਪਨੀ ਦਾ ਨਾਮ ਓਪਨ AI, but ਉਹਦੇ ਮਾਡਲਸ ਕਲੋਜ਼ ਨੇ। ਤੁਹਾਨੂੰ ਸਮਝਾਵਾਂਗਾ ਕਲੋਜ਼ਡ ਓਪਨ ਮਾਡਲਸ ਵੀ ਕੀ ਹੁੰਦੇ ਨੇ, ਠੀਕ ਹੈ। ਉਹ ਜਿਵੇਂ ਆਪਾਂ ਕਲਾਸਾਂ ਅੱਗੇ ਵਧਾਂਗੇ, ਉਵੇਂ ਉਹ ਚੀਜ਼ਾਂ ਵੀ ਸਿੱਖਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਲੌਗਇਨ। ਲੌਗਇਨ ਇਹ ਫ੍ਰੀ ਟੂਲ ਹੈ, ਮੋਸਟਲੀ ਇਹਦਾ ਪੇਡ ਵਰਜ਼ਨ ਵੀ ਹੈਗਾ, ਬਟ ਆਪਾਂ ਬਹੁਤ ਚੀਜ਼ਾਂ ਫ੍ਰੀ ਟੂਲ 'ਤੇ ਵੀ ਸਿੱਖ ਸਕਦੇ ਹਾਂ, ਆਪਾਂ ਨੂੰ ਪੇ ਕਰਨ ਦੀ ਲੋੜ ਨਹੀਂ ਹੈਗੀ, ਠੀਕ ਹੈ। ਆਪਾਂ ਸਾਈਨ ਅਪ ਫॉर ਫ੍ਰੀ ਕਰ ਸਕਦੇ ਹਾਂ, ਠੀਕ ਹੈ। ਤੁਸੀਂ ਆਪਦਾ ਈਮੇਲ ਐਡਰੈਸ ਪਾ ਸਕਦੇ ਹੋ, ਠੀਕ ਹੈ। ਮੈਂ ਆਪਦੀ ਈਮੇਲ ਨਾਲ ਕੰਟੀਨਿਊ ਕਰਾਂਗਾ, ਮੇਰੇ ਕੋਲ ਈਮੇਲ ਹੈਗੀ, ਮੈਂ ਆਪਦੀ ਈਮੇਲ ਨਾਲ ਕੰਟੀਨਿਊ ਕਰਾਂਗਾ, ਠੀਕ ਹੈ। ਤੁਹਾਨੂੰ ਆਪਦਾ ਬਰਥ ਡੇਟ ਪਾਉਣਾ ਪੈਂਦਾ ਤੇ ਤੁਸੀਂ ਇਹਦੇ 'ਚ ਲੌਗਇਨ ਹੋ ਜਾਓਗੇ। ਟਾਈਮ ਲੈ ਲਿਆ ਇਹਨੇ 2 ਸੈਕਿੰਡ, ਠੀਕ ਹੈ। ਇਹ ਤੁਹਾਨੂੰ ਤੁਸੀਂ ਇਹਦਾ ਬੇਸਿਕ ਵਰਕ ਥਰੂ ਦੇਖ ਸਕਦੇ ਹੋ, ਨਹੀਂ ਤਾਂ ਆਪਾਂ ਇਹਦੇ 'ਚ ਚੀਜ਼ਾਂ ਸਿੱਖਾਂਗੇ ਕਿਵੇਂ ਹੋਣਗੀਆਂ। ਆਪਾਂ ਮੋਸਟ ਆਫ the time ਆਪਾਂ ਜਿਹੜੀ ਲੈਂਗੁਏਜ ਯੂਜ਼ ਕਰਾਂਗੇ AI ਨਾਲ, ਉਹ ਆਪਾਂ ਇੰਗਲਿਸ਼ ਨਹੀਂ, ਉਹ ਆਪਾਂ ਕਰਾਂਗੇ ਰੋਮਨ ਪੰਜਾਬੀ। ਕਿਸੇ ਨੂੰ ਪਤਾ ਹੈ ਰੋਮਨ ਪੰਜਾਬੀ ਕੀ ਹੁੰਦੀ ਹੈ? ਚਲੋ, ਰੋਮਨ ਪੰਜਾਬੀ ਹੁੰਦੀ ਹੈ ਜਦ ਆਪਾਂ ਐਂ ਲਿਖਦੇ ਹਾਂ, ਮੈਨੂੰ ਇੱਕ ਟਿਪ ਚਾਹੀਦੀ ਹੈ, ਠੀਕ ਹੈ। ਤਾਂ ਅੱਜ ਦੇ ਜਿਹੜੇ AI models ਨੇ ਉਹ ਰੋਮਨ ਪੰਜਾਬੀ ਜਾਂ ਰੋਮਨ ਭਾਸ਼ਾ ਵੀ ਸਮਝਦੇ ਨੇ, ਤਾਂ ਕਰਕੇ ਆਪਾਂ ਇਹਦੇ 'ਚ ਰੋਮਨ ਪੰਜਾਬੀ ਨਾਲ ਗੱਲ ਕਰ ਸਕਦੇ ਹਾਂ, ਠੀਕ ਹੈ। ਅੱਜ ਆਪਾਂ ਛੋਟਾ ਜਿਹਾ ਡੈਮੋ ਲੈਂਦੇ ਹਾਂ ਕਿ ਸੋਚੋ ਮੇਰੇ ਕੋਲ ਇੱਕ ਬਿਜ਼ਨਸ ਆਈਡੀਆ ਹੈ, ਠੀਕ ਹੈ। ਮੈਨੇ ਉਹਦੇ ਲਈ ਸਟ੍ਰੈਟਜੀ ਬਣਾਉਣੀ ਹੈ, ਠੀਕ ਹੈ। ਮੈਨੂੰ ਉਹਦੇ ਲਈ 3 ਮੰਥ ਦਾ ਪਲਾਨ ਬਣਾਉਣਾ ਹੈ ਕਿ ਮੈਂ ਅਗਲੇ 3 ਮਹੀਨੇ ਉਹਨੂੰ ਉਹ ਉਹ ਬਿਜ਼ਨਸ ਨੂੰ ਕਿਵੇਂ ਵਧਾਵਾਂ, ਠੀਕ ਹੈ, ਜਾਂ ਕਿਵੇਂ ਸ਼ੁਰੂ ਕਰਾਂ, ਠੀਕ ਹੈ। ਆਪਾਂ ਬਹੁਤ ਚੀਜ਼ਾਂ ਕਰਾਂਗੇ। ਆਪਣਾ ਜਿਹੜਾ ਮੇਨ ਮਕਸਦ ਹੈ ਇਸ ਕੋਰਸ ਦਾ, ਉਹਦੇ 'ਚ ਆਪਾਂ ਇੱਕ AI ਦੇ ਦੋ ਪਾਰਟ ਹੁੰਦੇ, ਇੱਕ ਬਿਲਡਿੰਗ AI, ਇੱਕ ਬਿਲਡਿੰਗ ਵਿਦ AI, ਠੀਕ ਹੈ। ਆਪਾਂ ਇਹ ਕੋਰਸ 'ਚ ਬਿਲਡਿੰਗ ਵਿਦ AI ਕਰਾਂਗੇ। ਇਹਦਾ ਮਤਲਬ ਕੀ ਹੈ ਕਿ ਜਿਹੜੇ ਇੰਨੇ ਸਾਰੇ AI tool ਨੇ, ਠੀਕ ਹੈ, ਉਹ AI tools ਨੂੰ ਆਪਾਂ ਸਿੱਖੀਏ ਤੇ ਉਹਦੇ ਤੋਂ ਆਊਟਪੁੱਟ ਕੱਢੀਏ, ਠੀਕ ਹੈ। ਉਹਦੇ ਤੋਂ ਆਪਾਂ, ਜਿਵੇਂ ਮੈਂ ਆਪਣਾ ਅਗਰ ਬਿਜ਼ਨਸ ਚਲਾ ਰਿਹਾ, ਤਾਂ ਮੈਂ ਆਪਣੇ ਬਿਜ਼ਨਸ ਲਈ ਕੀ ਕਹਿੰਦੇ ਆ, ਜੇ ਉਹਦੇ ਲਈ ਮਾਰਕੀਟਿੰਗ ਕਰਨੀ ਹੈ, ਉਹਦੇ ਲਈ ਕੋਈ ਵੀਡੀਓ ਬਣਾਉਣੀ ਹੈ, ਉਹਦੇ ਲਈ ਮੈਨੂੰ ਵੈਬਸਾਈਟ ਬਣਾਉਣੀ ਹੈ, ਜਾਂ ਕੋਈ ਮਾਰਕੀਟਿੰਗ ਸਟ੍ਰੈਟਜੀ ਚਾਹੀਦੀ ਹੈ, ਬਿਜ਼ਨਸ ਸਟ੍ਰੈਟਜੀ ਚਾਹੀਦੀ ਹੈ, ਕੋਈ ਪਿਚ ਡੈਕ ਬਣਾਉਣਾ ਹੈ, ਉਹ ਸਭ ਆਪਾਂ AI ਤੋਂ ਕਰ ਸਕਦੇ ਹਾਂ। ਜਿਹੜਾ ਕੁਝ ਪ੍ਰੋਫੈਸ਼ਨਲਸ ਨੂੰ ਬਹੁਤ ਮਤਲਬ ਘੰਟੋਂ ਲੱਗ ਜਾਂਦੇ ਸੀ, ਉਹ ਆਪਾਂ AI ਨਾਲ, ਮੈਂ ਇਹ ਨਹੀਂ ਕਹੂੰਗਾ ਮਿੰਟਾਂ 'ਚ ਕਰ ਸਕਦੇ ਹਾਂ। AI ਨੂੰ ਵੀ ਮਤਲਬ ਇਹਦੀ ਵੀ ਲਿਮਿਟੇਸ਼ਨਸ ਨੇ, ਉਹ ਵੀ ਆਪਾਂ ਦੇਖਾਂਗੇ ਕੀ ਲਿਮਿਟੇਸ਼ਨਸ ਨੇ, ਪਰ ਆਪਾਂ ਕੁਝ ਹੱਦ ਤੱਕ ਉਹਨੂੰ ਆਟੋਮੇਟ ਕਰ ਸਕਦੇ ਹਾਂ ਤੇ ਬਹੁਤ ਵਰਕੇਬਲ ਆਊਟਪੁੱਟ ਲੈ ਕੇ ਆ ਸਕਦੇ ਹਾਂ, ਜਿਹਦੇ ਨਾਲ ਆਪਾਂ ਕੰਮ ਕਰ ਸਕਦੇ ਹਾਂ, ਠੀਕ ਹੈ। ਆਪਾਂ ਇਹਦੇ 'ਚ ਡਿਫਰੈਂਟ ਡਿਫਰੈਂਟ ਟੂਲ ਯੂਜ਼ ਕਰਾਂਗੇ, ਜਿੱਥੇ ਆਪਾਂ ਫੋਕਸ ਕਰਾਂਗੇ ਕਿ ਆਪਾਂ ਇੱਕ ਬਿਜ਼ਨਸ ਲਈਏ ਤੇ ਉਹ ਬਿਜ਼ਨਸ ਅਰਾਊਂਡ ਆਪਾਂ ਉਹਦੇ ਲਈ YouTube videos ਕਿਵੇਂ ਬਣਾਉਣੀ ਹੈ, ਥੰਬਨੇਲਸ ਕਿਵੇਂ ਬਣਾਉਣੇ ਨੇ, ਸਟ੍ਰੈਟਜੀ ਕਿਵੇਂ ਬਣਾਉਣੀ ਹੈ, ਸਕ੍ਰਿਪਟ ਕਿਵੇਂ ਲਿਖਣੀ ਹੈ, ਇਹ ਸਭ ਸਿੱਖਾਂਗੇ, ਠੀਕ ਹੈ। ਤੇ ਚਲੋ ਮੈਂ ਅੱਜ ਐਂ ਕਰਦਾ, ਮੈਂ ਕਹਿੰਦਾ ਮੈਂ ਕੱਪੜੇ ਦੀ ਦੁਕਾਨ ਖੋਲ੍ਹ ਰਿਹਾ, ਠੀਕ ਹੈ। ਤੇ ਕੱਪੜੇ ਦੀ ਦੁਕਾਨ ਲਈ ਮੈਨੂੰ ਅਗਲੇ 3 ਮੰਥ ਲਈ ਸਟ੍ਰੈਟਜੀ ਚਾਹੀਦੀ ਹੈ, ਠੀਕ ਹੈ। ਮੇਰਾ ਨਾਮ ਕਬੀਰ ਹੈ ਤੇ ਮੈਂ ਆਨਲਾਈਨ ਸਟੋਰ ਖੋਲ੍ਹ ਰਿਹਾ ਜਿੱਥੇ ਮੇਰੀ ਟਾਰਗੇਟ ਆਡੀਅੰਸ ਹੈ ਪੰਜਾਬੀ ਯੂਥ, ਠੀਕ ਹੈ, ਪੰਜਾਬੀ ਯੂਥ, ਤੇ ਮੈਨੂੰ ਅਗਲੇ 3 ਮੰਥ ਲਈ ਬਿਜ਼ਨਸ ਐਗਜ਼ੀਕਿਊਸ਼ਨ ਸਟ੍ਰੈਟਜੀ ਚਾਹੀਦੀ ਹੈ, ਠੀਕ ਹੈ। ਮੈਨੂੰ ਤੁਸੀਂ ਸਵਾਲ ਵੀ ਪੁੱਛ ਸਕਦੇ ਹੋ ਤਾਂ ਕਿ ਆਪਾਂ ਇੱਕ ਡਿਟੇਲਡ ਸਟ੍ਰੈਟਜੀ ਬਣਾਈਏ, ਠੀਕ ਹੈ। ਮੈਂ ਇਹ ਕੀ ਕੀਤਾ, ਮੈਂ ਉਰੇ ਪ੍ਰੋਮਪਟ ਲਿਖਿਆ। ਮੈਂ ਪ੍ਰੋਮਪਟ 'ਚ ਦੱਸ ਰਿਹਾ ਕਿ ਮੈਨੂੰ ਕੀ ਚਾਹੀਦਾ, ਮੈਂ ਕੀ ਕੀ ਕਰਨਾ ਚਾਹ ਰਿਹਾ, ਤੇ ਮੈਨੂੰ ਇਹ ਵੀ ਦੱਸਿਆ ਕਿ ਤੁਸੀਂ ਮੈਨੂੰ ਜੇ ਤੁਹਾਨੂੰ ਕੋਈ ਜੇ AI ਨੂੰ ਹੋਰ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਮੈਨੂੰ ਸਵਾਲ ਵੀ ਪੁੱਛ ਸਕਦਾ ਹੈ ਕਿ ਹਾਂ, ਮੈਨੂੰ ਇਹ ਦੱਸ, ਤਾਂ ਕਿ ਆਪਾਂ ਬਹੁਤ ਵਧੀਆ ਸਟ੍ਰੈਟਜੀ ਬਣਾ ਪਾਈਏ, ਠੀਕ ਹੈ। ਆਪਾਂ ਦੇਖਦੇ ਹਾਂ ਕਿਵੇਂ ਕੰਮ ਕਰਦਾ।
ਲਿਖਣਾ ਪੈਣਾ ਹੈ। ਠੀਕ ਹੈ, ਆਹ ਦੇਖੋ, ਇਹਨੇ ਪੰਜਾਬੀ ਚ ਜਵਾਬ ਦਿੱਤਾ ਹੈ, ਸਭ ਤੋਂ ਪਹਿਲਾਂ ਤਾਂ ਮੁਬਾਰਕ ਹੋ ਤੁਹਾਨੂੰ ਆਪਣੇ ਆਨਲਾਈਨ ਕਲੋਥਿੰਗ ਸਟੋਰ ਦੀ ਸ਼ੁਰੂਆਤ ਦੀ। ਪੰਜਾਬੀ ਯੂਥ ਟਾਰਗੇਟ ਕਰਨਾ ਵਧੀਆ ਚੋਇਸ ਹੈ। Trend savvy, social media active ਤੇ ਫੈਸ਼ਨ ਕੌਨਸ਼ੀਅਸ ਆਡੀਅੰਸ ਹੈ। ਠੀਕ ਹੈ, ਇਹਨੇ ਆਡੀਅੰਸ ਦੀ ਟਾਈਪ ਵੀ ਦੇਖ ਲਈ। ਠੀਕ ਹੈ, ਸਟ੍ਰੈਟਜੀ ਡਿਟੇਲ ਬਣਾਉਣ ਲਈ ਕੁਝ ਜ਼ਰੂਰੀ ਸਵਾਲ ਹਨ। ਠੀਕ ਹੈ, ਕਲੋਥਿੰਗ ਨੀਸ਼, ਤੁਸੀਂ ਕੀ ਸੈਲ ਕਰਨਾ ਚਾਹੁੰਦੇ ਹੋ? ਸਟਰੀਟ ਵੇਅਰ, ਐਥਨਿਕ। ਹੁਣ ਮੈਂ ਇਹਨੂੰ ਬਹੁਤ ਬੇਸਿਕ ਜਿਹਾ ਦੱਸਿਆ ਕਿ ਮੇਰਾ ਕਲੋਥਿੰਗ ਬ੍ਰਾਂਡ ਹੈ। ਠੀਕ ਹੈ, ਇਹਨੇ ਮੈਨੂੰ ਪੁੱਛਿਆ ਕਿ ਮੈਂ ਵੇਚਣਾ ਕੀ ਚਾਹੁੰਦਾ। ਠੀਕ ਹੈ, ਸਟਰੀਟ ਵੇਅਰ, ਕੱਪੜੇ ਕੱਪੜੇ ਵੇਚਣੇ ਨੇ ਜਾਂ ਜਿਮ ਦਾ ਸਮਾਨ ਵੇਚਣਾ ਹੈ, ਕੋਈ ਐਕਸੈਸਰੀ ਵੇਚਣੀ ਹੈ। ਉਸ ਤੋਂ ਬਾਅਦ ਬ੍ਰਾਂਡ ਸਟਾਈਲ ਕੀ ਹੈ, ਪਰਸਨੈਲਿਟੀ ਕੀ ਵੇਚਣਾ। ਤੁਸੀਂ ਸਮਝ ਰਹੇ ਹੋ, ਇਹ ਕੋਈ ਬੰਦਾ ਨਹੀਂ ਹੈਗਾ। ਜੇ ਕੋਈ ਬੰਦਾ ਹੁੰਦਾ ਨਾ ਜਿਹਨੇ ਇਹ ਫੀਲਡ 'ਚ 10 ਸਾਲ ਕੰਮ ਕੀਤਾ ਹੁੰਦਾ, ਉਹ ਉਹ ਇਹ ਚੀਜ਼ਾਂ ਪੁੱਛਦਾ। ਤੁਸੀਂ ਸੋਚੋ, ਤੁਸੀਂ ਕਿਸੇ ਕੰਸਲਟੈਂਟ ਕੋਲ ਜਾਂਦੇ ਹੋ, ਆਪਣੇ ਪੰਜਾਬ 'ਚ ਕੈਨੇਡਾ ਜਾਣ ਲਈ ਕੰਸਲਟੈਂਟ ਬਹੁਤ ਨੇ, ਠੀਕ ਹੈ, ਉਹਨਾਂ ਕੋਲ ਗਏ ਹੋਣੇ, ਉਹਨਾਂ ਕੋਲ ਜਾਂਦੇ ਹੋ, ਉਹ ਤੁਹਾਨੂੰ ਇਹੋ ਜਿਹੇ ਸਵਾਲ ਪੁੱਛਦਾ ਹੈ ਜਾਣਨ ਲਈ ਕਿ ਤੁਹਾਡਾ ਕੈਲੀਬਰ ਕੀ ਹੈ, ਤੁਸੀਂ ਕੀ ਸੋਚ ਰਹੇ ਹੋ। ਠੀਕ ਹੈ, ਪਰ ਇਹ AI ਪੁੱਛ ਰਿਹਾ ਹੈ, ਇਹ ਇੱਕ ਟੈਕਨੋਲੋਜੀ ਕੰਮ ਕਰ ਰਹੀ ਹੈ ਆਪਣੇ ਆਪ ਆਟੋਨੋਮਸਲੀ, ਬਹੁਤ ਵੱਡੀ ਗੱਲ ਹੈ। ਠੀਕ ਹੈ, ਤਾਂ ਆਪਾਂ ਛੇਤੀ ਛੇਤੀ ਇਹ ਛੋਟਾ ਜਿਹਾ ਇੱਕ ਉਹ ਲੈਂਦੇ ਹਾਂ, ਆਊਟਪੁੱਟ ਲੈਂਦੇ ਹਾਂ, ਫਿਰ ਮੈਂ ਤੁਹਾਨੂੰ ਕੁਛ ਸਵਾਲ ਸਵਾਲ ਜਵਾਬ ਲਈ ਖੋਲ ਦਾਂਗਾ। ਠੀਕ ਹੈ, ਮੈਂ ਕਹੂੰਗਾ ਕਿ ਮੈਨੂੰ ਜਿਮ ਵੇਅਰ ਲਈ ਇੱਕ ਮਿਨੀਮਲ ਮਾਡਰਨ ਡਿਜ਼ਾਈਨ ਚਾਹੀਦੇ ਨੇ, ਜਿੱਥੇ ਮੇਰਾ ਮਾਰਕੀਟਿੰਗ ਦਾ ਬਜਟ 50,000 ਰੁਪਇਆ ਮਹੀਨਾ। ਠੀਕ ਹੈ, ਤੇ ਮੈਂ ਪ੍ਰਿੰਟ ਔਨ ਡਿਮਾਂਡ ਕਰਾਂਗਾ, ਇੰਸਟਾਗ੍ਰਾਮ ਤੋਂ ਵੇਚਾਂਗਾ, ਤੇ ਸਿਰਫ ਆਪਾਂ ਪਹਿਲਾਂ ਆਹ ਨਾਰਥ ਇੰਡੀਆ ਟਾਰਗੇਟ ਕਰਾਂਗੇ। ਠੀਕ ਹੈ, ਚਲੋ, ਮੈਨੂੰ gym wear minimal modern design, ਮੇਰਾ ਮਾਰਕੀਟਿੰਗ ਦਾ ਬਜਟ 50,000, ਠੀਕ ਹੈ, ਪ੍ਰੀ ਆਰਡਰ ਮਾਡਲ ਤੇ ਪ੍ਰਿੰਟ ਔਨ ਡਿਮਾਂਡ। ਉਸ ਤੋਂ ਬਾਅਦ ਇੰਸਟਾਗ੍ਰਾਮ ਤੋਂ ਵੇਚਾਂਗੇ, ਮਿਨੀਮਲ ਚੀਜ਼ਾਂ ਕਰਾਂਗੇ ਇਨੀਸ਼ੀਅਲੀ, ਨਾਰਥ ਇੰਡੀਆ।
India only. Brand ਦਾ ਨਾਮ ਹਜੇ ਆਪਾਂ KS ਰੱਖ ਲੈਂਦੇ ਹਾਂ, ਠੀਕ ਹੈ। ਠੀਕ ਹੈ, ਇਹਨੇ ਆਪਾਂ ਨੂੰ ਬਹੁਤ ਬੇਸਿਕ ਜਿਹਾ ਉਹ ਦਿੱਤਾ। ਇਹ ਸਿਰਫ ਇੱਕ ਤੁਹਾਨੂੰ ਇੰਟਰੋਡਕਸ਼ਨ ਸੀਗਾ ਕਿ ਆਪਾਂ ਚੈਟ ਜੀਪੀਟੀ ਨਾਲ ਇੱਕ ਬਿਜ਼ਨਸ ਆਈਡੀਆ ਦੀ ਸਟ੍ਰੈਟਜੀ, ਉਹਦਾ ਪੂਰਾ ਉਹ ਕਰ ਸਕਦੇ ਹਾਂ। ਆਪਾਂ ਇਹਦੇ 'ਚ ਡਿਪ 'ਚ ਪ੍ਰੋਪਰ ਚੀਜ਼ਾਂ ਕਰਾਂਗੇ, ਆਪਾਂ ਟੂਲਸ ਯੂਜ਼ ਕਰਾਂਗੇ। ਜਿਵੇਂ ਇੱਕ ਟੂਲ ਹੈ ਲਵੇਬਲ, ਮੈਨੂੰ ਨਹੀਂ ਪਤਾ ਕਿੰਨੇ ਲੋਕਾਂ ਨੇ ਸੁਣਿਆ, ਬਟ ਇਹ ਟੂਲ ਹੈ ਵੈਬਸਾਈਟ ਬਣਾਉਣ ਨੂੰ। ਇਹਦੇ 'ਚ ਵੀ ਤੁਸੀਂ ਰੋਮਨ ਪੰਜਾਬੀ 'ਚ ਗੱਲ ਕਰਕੇ ਵੈਬਸਾਈਟ ਬਣਾ ਸਕਦੇ ਹੋ, ਠੀਕ ਹੈ। ਤੁਸੀਂ ਆਹ ਦੇਖੋ, ਮੈਂ ਜਿਵੇਂ ਦੋ ਤਿੰਨ ਚੀਜ਼ਾਂ ਕੱਪੜੇ ਦੀ ਦੁਕਾਨ ਲਈ ਵੈਬਸਾਈਟ ਬਣਾ ਰੱਖੀ ਹੈ, ਠੀਕ ਹੈ। ਤੁਸੀਂ ਹੋਰ ਲੋਕਾਂ ਦਾ ਉਹ ਦੇਖ ਸਕਦੇ ਹੋ। ਇਹੋ ਜਿਹੇ ਬਹੁਤ ਸਾਰੇ AI tool ਨੇ ਜਿਹਦੇ ਨਾਲ ਤੁਸੀਂ ਜਿਹੜੀ ਚੀਜ਼ਾਂ ਨੂੰ ਆਪਾਂ ਨੂੰ ਪ੍ਰੋਫੈਸ਼ਨਲ ਲੱਗਦੇ ਸੀਗੇ, ਉਹ ਹਜੇ ਵੀ ਆਪਾਂ ਨੂੰ ਐ ਨਹੀਂ ਹੈਗਾ ਪ੍ਰੋਫੈਸ਼ਨਲ ਦੀ ਲੋੜ ਨਹੀਂ ਹੈਗੀ, ਪਰ ਆਪਾਂ ਕੁਛ ਹੱਦ ਤੱਕ ਸਟਾਰਟ ਕਰ ਸਕਦੇ ਹਾਂ ਆਪਣੇ ਆਪ, ਠੀਕ ਹੈ। ਚਲੋ ਤੁਸੀਂ ਮੈਨੂੰ ਜੇ ਕਿਸੇ ਕੋਲ ਕੋਈ ਸਵਾਲ ਨੇ ਤਾਂ ਪੁੱਛ ਸਕਦਾ।
ਜਿੰਨੇ ਆਪਣੇ ਪਤਾ, ਮੈਨੂੰ ਪਤਾ ਹੈ AI ਇਸ ਟਾਈਮ ਹਰ ਥਾਂ ਤੇ ਹੈ। AI ਦੀ ਦੋਸਤੋ ਵੈਬ ਸੀਰੀਜ਼ ਆ ਚੁੱਕੀ ਹੈ, ਪੂਰੀ AI ਦੇ ਨਾਲ ਬਣਾਈ ਹੋਈ, ਸਿਰਫ ਕੋਈ ਬੰਦਾ ਨਹੀਂ, ਕੋਈ ਬੰਦਾ ਬੰਦੇ ਦੀ ਜਾਤ ਨਹੀਂ, ਸਿਰਫ ਕੰਪਿਊਟਰ ਤੇ ਬੰਦੇ ਬੈਠੇ ਨੇ ਤੇ ਐਂ ਟਾਈਪ ਕਰ ਕਰਕੇ ਵੈਬ ਸੀਰੀਜ਼ ਬਣਾਤੀ। ਰਿਲਾਇੰਸ ਵਾਲਿਆਂ ਨੇ ਫੇਸਬੁੱਕ ਦੇ ਨਾਲ ਦੋਸਤੋ 850 ਕਰੋੜ ਤੋਂ ਤਕੜਾ ਦੋਸਤੋ ਇੱਕ ਇਨਵੈਸਟਮੈਂਟ ਕਰਤਾ। ਤੇ ਤੁਹਾਨੂੰ ਪਤਾ ਹੈ ਰਿਲਾਇੰਸ ਵਾਲੇ ਮੁਕੇਸ਼ ਅੰਬਾਨੀ ਭਾਜੀ ਕਿਸੇ 'ਚ ਗਏ ਨੇ, ਮਤਲਬ ਕੁਛ ਤਾਂ ਗੱਲ ਹੋਊਗੀ। ਗੂਗਲ USA ਤੋਂ ਬਾਹਰ ਦੋਸਤੋ ਭਾਰਤ ਵਿੱਚ ਸਭ ਤੋਂ ਵੱਡਾ ਆਪਣਾ ਸਟੋਰ ਖੋਲਣ ਜਾ ਰਿਹਾ ਹੈ ਦੋਸਤੋ, ਹੱਬ ਖੋਲਣ ਜਾ ਰਿਹਾ ਹੈ AI ਦਾ। ਤਾਂ ਫਿਊਚਰ is AI। Facebook ਖੋਲੋ AI, WhatsApp ਖੋਲੋ AI। WhatsApp ਦੇ ਚੈਟ ਵਿੱਚ ਨਾ ਸਲੈਸ਼ ਟਾਈਪ ਕਰਿਓ, ਮੈਂ ਦਿਖਾ ਵੀ ਦਿੰਨਾ ਤੁਹਾਨੂੰ। ਇਹ ਦੋਸਤੋ WhatsApp ਹੈ ਆਪਣਾ, ਠੀਕ ਹੈ ਜੀ, ਇਹ WhatsApp ਹੈ। ਕੀ ਕਰਨਾ ਆਪਾਂ ਇੱਥੇ ਸਲੈਸ਼ ਤੇ ਸਲੈਸ਼ ਟਾਈਪ ਕਰਦੇ ਹੀ ਦੋਸਤੋ ਤੁਹਾਡੇ ਕੋਲ ਕੀ ਆ ਗਿਆ? ਮੈਟਾ AI। ਇਹ ਹੈ ਮੈਟਾ AI। ਤਾਂ ਦੋਸਤੋ AI ਇਸ ਟਾਈਮ ਹਰ ਜਗ੍ਹਾ ਤੇ, ਫਿਊਚਰ ਵਿੱਚ ਤੁਸੀਂ ਦੇਖੋਗੇ ਕਿ AI ਹਰ ਜਗ੍ਹਾ ਹੋਊਗਾ, ਮਤਲਬ ਇੰਨੇ ਜ਼ਿਆਦਾ ਲੈਵਲ ਤੇ ਹੋ ਜਾਊਗਾ। ਫਿਲਮਾਂ ਦੀ ਗੱਲ ਕਰ ਰਹੇ ਹਾਂ, ਅੱਜ ਕੱਲ੍ਹ ਫਿਲਮਾਂ ਬਣਦੀਆਂ ਨੇ, ਬੰਦਾ ਬੰਦਾ ਐਕਟਿੰਗ ਕਰਦਾ ਹੈ, ਮੁੰਡਾ ਕੁੜੀ ਐਕਟਿੰਗ ਕਰਦੇ ਨੇ ਨਾ, ਕੈਮਰਾਮੈਨ ਹੈ, ਇਹ ਸਭ ਹੈ। ਅੱਗੇ ਅੱਗੇ ਪਿਕਚਰਾਂ AI ਤੋਂ ਬਣਿਆ ਕਰਨਗੀਆਂ। ਇਹ ਇੱਕ ਰਿਸਰਚ ਆਈ ਹੈ, ਕਹਿੰਦੇ ਅੱਗੇ ਅੱਗੇ ਐ ਹੋ ਜਾਇਆ ਕਰੂਗਾ ਕਿ ਜਿਹੜੀ ਬੰਦਿਆਂ ਵਾਲੀ ਪਿਕਚਰ ਦੇਖਣੀ, ਅਸਲ ਬੰਦਿਆਂ ਦੀ ਬਣਾਈ ਹੋਈ ਪਿਕਚਰ, ਅਸਲ ਬੰਦਿਆਂ ਨੇ ਐਕਟਿੰਗ ਕੀਤੀ, ਉਹ ਮਹਿੰਗੀ ਹੋਇਆ ਕਰੂਗੀ। ਮੰਨ ਲਓ 1000 ਦਾ ਟਿਕਟ, AI ਵਾਲੀ ਦੀ ਟਿਕਟ ਕਹਿੰਦੇ 250 ਤੋਂ ਲੈ ਕੇ 500 ਰੁਪਏ ਤੱਕ ਦੀ ਹੋਇਆ ਕਰੂਗੀ।
ਤਾਂ ਜੇ ਤੁਸੀਂ ਸਿੱਖਣਾ ਚਾਹੁੰਦੇ ਹੋ AI ਤੇ ਸਿਰਫ ਮਸਤੀਖੋਰੀ ਦੇ ਲਈ ਨਹੀਂ, ਆਪਣੇ ਕੰਮ ਨੂੰ ਹੋਰ ਵਧੀਆ ਕਰਨ ਦੇ ਲਈ ਦੋਸਤੋ, ਵੱਡਾ ਦੋਸਤੋ ਆਪਣਾ ਕੰਮ ਨਿਖਾਰਨ ਦੇ ਲਈ, ਆਪਣਾ ਕੰਮ ਛੋਟਾ ਕਰਨ ਦੇ ਲਈ। ਹੁਣ ਜਿੱਦਾਂ ਕੱਲ ਮੈਂ ਇੱਕ ਵੀਡੀਓ ਬਣਾਈ ਸੀਗੀ ਜਿਹਦੇ ਵਿੱਚ ਦੱਸਿਆ ਸੀ ਕਿ ਸਲਮਾਨ ਖਾਨ ਨੂੰ ਕਿੱਦਾਂ ਦੋਸਤੋ ਇੱਕ ਟੈਰਰਿਸਟ ਕਰਾਰ ਦਿੱਤਾ ਹੈ ਪਾਕਿਸਤਾਨ ਨੇ। ਹੁਣ ਦੇਖੋ, ਇੱਕ AI ਦੀ ਮਦਦ ਦੇ ਨਾਲ ਆਪਾਂ ਦੋਸਤੋ ਕਿੰਨੇ ਵਧੀਆ ਤਰੀਕੇ ਨਾਲ ਸਮਝਾ ਸਕਦੇ ਕਿ ਸਲਮਾਨ ਖਾਨ ਵਰਗੇ ਬੰਦੇ ਨੂੰ ਪਾਕਿਸਤਾਨ ਕਹਿੰਦਾ ਹੈ ਕਿ ਉਹ ਇੱਕ ਆਤੰਕਵਾਦੀ ਹੈ। ਇਹ ਦੋਸਤੋ ਕੀ ਹੈ? ਇਹ ਇੱਕ AI ਦੇ ਨਾਲ ਬਣਾਈ ਗਈ ਚੀਜ਼ ਹੈ। ਹੁਣ AI ਨੂੰ ਸਿੱਖ ਕੇ ਦੋਸਤੋ ਇਨ ਫਿਊਚਰ ਤੁਸੀਂ ਆਪਣੇ ਘਰੇ ਬੈਠੇ ਬੈਠੇ ਪੈਸੇ ਬਣਾ ਸਕਦੇ ਹੋ। ਤੁਸੀਂ ਕੋਈ ਵੀ ਫ੍ਰੀਲਾਂਸ ਕੰਮ ਕਰਦੇ ਹੋ, ਜਿੱਦਾਂ ਇਸ ਵੀਡੀਓ ਦਾ ਥੰਬਨੇਲ AI ਦੇ ਨਾਲ ਬਣਾਇਆ ਗਿਆ, ਇਦਾਂ ਦੀਆਂ ਚੀਜ਼ਾਂ ਦੋਸਤੋ। ਤਾਂ ਮੈਂ ਲੈ ਕੇ ਆਇਆ ਤੁਹਾਡੇ ਲਈ ਭਾਰਤ ਦਾ ਪਹਿਲਾ, ਦੁਨੀਆ ਦਾ ਪਹਿਲਾ ਪੰਜਾਬੀ ਦੇ ਵਿੱਚ AI training module, ਜਿਹਦੇ 'ਚ ਤੁਹਾਨੂੰ ਪੰਜਾਬੀ 'ਚ ਸਿਖਾਇਆ ਜਾਊਗਾ। ਚੈਟ GPT ਵਰਗੀਆਂ ਚੀਜ਼ਾਂ ਨੂੰ ਤੁਸੀਂ ਪੰਜਾਬੀ 'ਚ ਪੜਾਓਗੇ, ਉਹਨੂੰ ਲਿਖੋਗੇ ਕਿ ਬਾਈ ਐਂ ਕਰ ਦੇ। ਮੈਂ ਤੁਹਾਨੂੰ ਹਜੇ ਡੈਮੋ ਵੀ ਦਿਖਾਊਂਗਾ, ਰੁਕ ਕੇ ਜਾਓ। ਪੰਜਾਬੀ 'ਚ ਸਿਖਾਇਆ ਜਾਊਗਾ, ਪੰਜਾਬੀ ਵੀਰ ਆਪਣਾ ਪੜਾਊਗਾ ਦੋਸਤੋ। ਦੁਨੀਆ ਦੀ ਸਭ ਤੋਂ ਵੱਡੀ ਈ-ਕਾਮਰਸ ਕੰਪਨੀ ਦੇ ਵਿੱਚ ਵੀਰ ਕੰਮ ਕਰ ਰਿਹਾ, ਜਰਮਨੀ 'ਚ ਰਹਿੰਦਾ ਹੈ, ਪਟਿਆਲੇ ਦਾ ਆਪਣਾ ਵੀਰ ਹੈ, ਠੀਕ ਹੈ। 19 ਤੋਂ ਜ਼ਿਆਦਾ ਕਲਾਸਿਸ ਹੋਣਗੇ, 2.5-2.5 ਘੰਟੇ ਦੀ ਈਚ, ਠੀਕ ਹੈ। ਉਹ ਲਾਈਵ ਵੀ ਮਿਲਣਗੇ, ਰਿਕਾਰਡਡ ਮਿਲਣਗੇ, ਕੰਪਲੀਸ਼ਨ ਸਰਟੀਫਿਕੇਟ ਮਿਲੂਗਾ ਤੁਹਾਨੂੰ, ਹੋਮਵਰਕ ਦਿੱਤਾ ਜਾਊਗਾ, ਅਸਾਈਨਮੈਂਟ ਵੀ ਮਿਲਣਗੇ, ਵੈਬਸਾਈਟ ਬਣਾਉਣਾ ਸਿਖਾਵਾਂਗੇ, ਐਪ ਬਣਾਉਣਾ ਸਿਖਾਵਾਂਗੇ। ਐਪ ਬਣਾਉਣ ਲਈ ਹੁਣ ਬੀਟੈਕ ਕੰਪਿਊਟਰ ਸਾਇੰਸ ਦੀ ਲੋੜ ਨਹੀਂ। ਤੇ ਸਾਰਾ ਕੁਝ ਤੁਹਾਨੂੰ ਸਿਰਫ ਇੱਕ ਥਾਂ ਤੇ, ਤੇ ਪੂਰੇ YouTube Google search ਮਾਰ ਲਿਓ, ਸਭ ਤੋਂ ਦੋਸਤੋ ਚੀਪੈਸਟ ਤੁਹਾਨੂੰ ਮਿਲੂਗਾ। ਤੇ ਪੰਜਾਬੀ 'ਚ ਤਾਂ ਹੈ ਹੀ ਨਹੀਂ, ਸਿਰਫ ਔਰ ਸਿਰਫ ਦੋਸਤੋ 5000 ਰੁਪਏ ਦੇ ਵਿੱਚ। ਇਹ ਹੈ ਦੋਸਤੋ ਆਪਣਾ ਜਿਹੜਾ ਵੀਰ ਹੈ ਇਹ। ਆਓ ਮੈਂ ਤੁਹਾਨੂੰ ਦਿਖਾਣਾ, ਮੈਂ ਜਿਹਦੀ ਮੈਂ ਗੱਲ ਕਰ ਰਿਹਾ ਕਿ ਪੰਜਾਬੀ 'ਚ ਸਿਖਾਵਾਂਗੇ। ਹੁਣ ਜਿੱਦਾਂ ਇਹ ਚੈਨਲ ਤੇ ਬੈਠੇ ਹੋਏ ਹੋ, ਕਰੀਅਰ ਪੰਜਾਬ ਚੈਨਲ ਹੈ, ਇਹਦੇ ਵਿੱਚ ਦੋਸਤੋ ਤੁਸੀਂ ਲਾਈਵ ਤੇ ਜਾਇਓ, ਠੀਕ ਹੈ, ਲਾਈਵ ਤੇ ਜਾਇਓ। ਲਾਈਵ ਤੇ ਜਾ ਕੇ ਆ ਰਿਹਾ ਆਪਣਾ ਵੀਰ ਦੋਸਤੋ, ਇਹ ਰਹੀ ਵੀਡੀਓ। ਹੁਣ ਇਹਦੇ 'ਚ ਜੇ ਮੈਂ ਤੁਹਾਨੂੰ ਦਿਖਾਵਾਂ, ਇੱਕ ਤਾਂ ਐਡ ਬਾਹਲੀ ਆ ਜਾਂਦੀ ਹੈ ਕਈ ਵਾਰ, ਹੈ ਨਾ। ਇਹਦੇ 'ਚ ਮੈਂ ਦਿਖਾਵਾਂ, ਵੀਰ ਨੇ ਦੋਸਤੋ ਪੰਜਾਬੀ 'ਚ ਸਿਖਾਇਆ ਬੱਚਿਆਂ ਨੂੰ, ਡੈਮੋ ਹੈ। ਬੱਚੇ ਕਹਿੰਦੇ ਨਾ ਕਿ ਸਰ ਮੈਨੂੰ ਦੱਸੋ ਸਰ ਕੀ ਕਰਨਾ, ਮੈਂ ਪੰਜਾਬੀ 'ਚ ਸਿੱਖਣਾ। ਆਹ ਦੇਖੋ, ਤਾਂ ਵੀਰ ਨੇ ਪੰਜਾਬੀ 'ਚ ਹੁਕਮ ਦਿੱਤਾ, ਮੇਰਾ ਨਾਮ ਕਬੀਰ ਹੈ ਤੇ ਮੈਂ ਇੱਕ ਕੱਪੜੇ ਦਾ ਆਨਲਾਈਨ ਸਟੋਰ ਖੋਲ ਰਿਹਾ ਜਿੱਥੇ ਮੇਰੀ ਟਾਰਗੇਟ ਆਡੀਅੰਸ ਪੰਜਾਬੀ ਯੂਥ ਹੈ। ਮੈਨੂੰ ਅਗਲੇ 3 ਮਹੀਨੇ ਲਈ ਬਿਜ਼ਨਸ ਐਗਜ਼ੀਕਿਊਸ਼ਨ ਸਟ੍ਰੈਟਜੀ ਚਾਹੀਦੀ ਹੈ। ਲੋਕਾਂ ਨੂੰ ਲੱਗਦਾ ਕਿ ਅੰਗਰੇਜ਼ੀ ਆਣੀ ਚਾਹੀਦੀ ਹੈ, AI ਨਹੀਂ, ਬਿਲਕੁਲ ਗਲਤ। ਪੰਜਾਬੀ 'ਚ ਦੋਸਤੋ ਜਵਾਬ ਦੇਤੇ ਉਹਨੇ। ਮਾਰਕੀਟਿੰਗ ਲਈ ਤੁਹਾਡੇ ਕੋਲ ਅਪਰੋਕਸ ਕਿੰਨੀ ਇਨਵੈਸਟਮੈਂਟ ਪਲਾਨਡ ਹੈ, ਪੁੱਛ ਰਹੀ ਹੈ ਇਹ। ਤੁਸੀਂ ਪ੍ਰੋਡਕਟਸ ਮੈਨੂਫੈਕਚਰ ਕਰੋਗੇ ਜਾਂ ਰੀਸੇਲ ਪ੍ਰਿੰਟ ਔਨ ਡਿਮਾਂਡ ਕਰੋਗੇ? ਇਨਵੈਂਟਰੀ ਰੱਖੋਗੇ ਜਾਂ ਪਹਿਲਾਂ ਤੋਂ ਆਰਡਰ ਕਰਕੇ ਰੱਖੋਗੇ? ਆਪਣੀ ਵੈਬਸਾਈਟ ਬਣਾਓਗੇ, ਇੰਸਟਾਗ੍ਰਾਮ ਹੋਊਗਾ, ਮਾਰਕੀਟ ਪਲੱਸ Amazon Myntra ਬਾਰੇ ਵੀ ਸੋਚਿਆ ਹੈ ਕਿ ਨਹੀਂ, ਤੁਹਾਡੇ ਸਾਹਮਣੇ ਹੈ। ਇਹ ਦੋਸਤੋ ਡੈਮੋ ਵੀ ਚਲਾਇਆ ਸੀਗਾ ਬੱਚਿਆਂ ਨੂੰ ਸਮਝਣ ਦੇ ਲਈ ਕਿ ਦੋਸਤੋ ਕੀ ਕੁਛ ਹੈ ਦੁਨੀਆ ਦੇ ਵਿੱਚ। ਤੇ ਜਿੰਨੇ ਵੀ ਸਾਡੇ ਦੋਸਤੋ AI ਨੇ, ਚੈਟ GPT, Grok, ਠੀਕ ਹੈ, DALL.e, Midjourney, Sora, ਸਭ ਕੁਝ ਦੋਸਤੋ ਤੁਹਾਨੂੰ ਸਿਖਾਇਆ ਜਾਊਗਾ। ਤੇ ਮੁੱਲ ਕਿੰਨਾ ਦੋਸਤੋ? 5000। ਕਿੱਦਾਂ ਕਰਨਾ? ਵੀਡੀਓ ਖਤਮ ਹੁੰਦੀ ਦੋਸਤੋ ਕਮੈਂਟਾਂ ਵਿੱਚ ਨਾ ਤੁਹਾਨੂੰ ਲਿੰਕ ਲੱਗਿਆ ਹੋਇਆ ਮਿਲ ਜਾਊਗਾ ਇਹ ਵਾਲਾ। ਇਹ 25 ਅਕਤੂਬਰ ਤੇ ਧਿਆਨ ਨਾ ਦਿਓ, ਇਹ ਰਿਹਾ। ਇਹ ਤੇ ਕਲਿੱਕ ਕਰੋਗੇ, ਕਲਿੱਕ ਕਰਦੇ ਹੀ ਦੋਸਤੋ ਆਟੋਮੈਟਿਕਲੀ ਤੁਸੀਂ ਦੇਖੋਗੇ ਲੈ ਵੱਲਾ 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 ਪ੍ਰਾਈਸ ਘਟ ਗਿਆ ਜੀ। ਇਹ ਮਿਲ ਰਿਹਾ ਤੁਹਾਨੂੰ ਦੋਸਤੋ ਸਿਰਫ ਔਰ ਸਿਰਫ 4346 ਰੁਪਏ ਦੇ ਵਿੱਚ। ਅੱਜ ਕੱਲ੍ਹ ਦੋਸਤੋ ਤੁਹਾਨੂੰ ਪਤਾ ਤਿਉਹਾਰ ਆ ਰਹੇ ਨੇ, ਵੈਡਿੰਗ ਕਾਰਡ ਬਹੁਤ ਆਉਂਦੇ ਨੇ ਅੱਜ ਕੱਲ੍ਹ, ਰਾਈਟ? ਆਨਲਾਈਨ ਬੜੇ ਪਿਆਰੇ ਜਿਹੇ ਬਣ ਕੇ ਆਉਂਦੇ ਨੇ, ਈ ਇਨਵਾਈਟ ਜਿਹਨੂੰ ਆਪਾਂ ਕਹਿੰਦੇ ਆ। ਹੁਣ ਲੋੜ ਹੀ ਨਹੀਂ, ਸਾਰਾ AI ਦੇ ਨਾਲ।
ਹੈਪੀ ਦੀਵਾਲੀ, ਬੰਦੀ ਛੋੜ ਦਿਵਸ ਦੀ ਮੁਬਾਰਕਾਂ, ਗੁਰਪੁਰਬ ਦੀਆਂ ਮੁਬਾਰਕਾਂ, ਹੈ ਨਾ, ਹੈਪੀ ਨਿਊ ਈਅਰ, ਠੀਕ ਹੈ, ਹੈਪੀ ਲੋਹੜੀ, ਸਾਰਾ ਕੁਝ। ਹੁਣ ਐਡੀਟਰ ਦੀ ਲੋੜ ਨਹੀਂ ਹੈ, ਇੱਕ ਹੁਕਮ ਦੇ ਕੇ ਤੁਸੀਂ ਬਣਾ ਸਕਦੇ ਹੋ। ਤਾਂ ਦੋਸਤੋ, ਬਹੁਤ ਬਿਹਤਰੀਨ ਮੌਕਾ ਹੈ। ਤੇ ਦੇਖੋ ਜੀ, ਤੁਹਾਡੇ ਲਈ ਹੁਣ ਸੇਲ ਵੀ ਆ ਚੁੱਕੀ ਹੈ, ਡਿਸਕਾਊਂਟ ਹੋ ਚੁੱਕਾ ਹੈ। ਤਾਂ ਜੇ ਕਿਸੇ ਨੇ ਵੀ ਐਨਰੋਲ ਕਰਨਾ ਹੈ, ਵੀਡੀਓ ਖਤਮ ਹੁੰਦੇ ਕਮੈਂਟਾਂ ਦੇ ਵਿੱਚ ਦੋਸਤੋ ਲਿੰਕ ਲੱਗਿਆ ਹੋਊਗਾ, ਕਲਿੱਕ ਕਰਨਾ ਹੈ ਤੇ ਐਨਰੋਲ ਕਰਨਾ ਹੈ। ਐਨਰੋਲ ਕਰਦੇ ਹੀ ਦੋਸਤੋ ਥੋੜੀ ਦੇਰ ਬਾਅਦ ਤੁਹਾਡੇ ਕੋਲ WhatsApp ਤੇ ਮੈਸੇਜ ਆ ਜਾਊਗਾ ਜਾਂ ਫਿਰ ਤੁਹਾਡੇ ਕੋਲ ਮੇਲ ਆ ਜਾਊਗਾ, ਉੱਥੇ Google form ਤੁਹਾਨੂੰ ਭਰਨਾ ਹੈ ਤੇ ਤੁਹਾਡੀਆਂ ਕਲਾਸਿਸ ਦੋਸਤੋ ਸਟਾਰਟ ਹੋ ਜਾਣਗੀਆਂ। ਬਾਕੀ ਕੋਈ ਡਾਊਟ ਹੈ, ਕਮੈਂਟਾਂ 'ਚ ਪੁੱਛ ਸਕਦੇ ਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਭਾਰਤ, ਜੈ ਪੰਜਾਬ।